ਅਕਾਲ ਜੀ, news26 ਦੇਖਣ ਦਾ ਸਵਾਗਤ ਕਰਦਾ। news26 ਤੋਂ ਬੂਟਾ ਲੱਧੜ। ਅੱਜ ਖੜ੍ਹੇ ਹਾਂ ਅਸੀਂ ਸ਼ਾਹਬਾਦ, ਜਿੱਥੇ ਕਿ ਲੰਗਰ ਲਗਾਇਆ ਹੋਇਆ। ਗੱਲਬਾਤ ਕਰਦੇ ਹਾਂ ਉਹਦੇ ਨਾਲ। ਹਾਂਜੀ ਸਰ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਵੇਖੋ, ਜਿਹੜਾ ਅੰਦੋਲਨ ਚੱਲ ਰਿਹਾ ਹੈ, ਇਸੇ ਦੇ ਮੱਦੇਨਜ਼ਰ ਸਾਰੇ ਹਲਕਾ ਵਾਸੀਆਂ ਨੇ ਇਕੱਠੇ ਹੋ ਕੇ ਇੱਥੇ ਲੰਗਰ ਦੀ ਸੇਵਾ 5 ਤਾਰੀਖ ਨੂੰ ਸ਼ੁਰੂ ਕੀਤੀ ਸੀ। ਪੰਜਾਬ ਦੇ ਸਾਡੇ ਵੀਰ ਆਏ ਸੀ, ਉਹ ਇੱਥੇ ਲੰਗਰ ਬਣਾ ਰਹੇ ਸੀ ਅਤੇ ਲੰਗਰ ਬਣਾ ਕੇ ਫਿਰ ਉਹ ਅੱਗੇ ਗਏ ਅਤੇ ਉਹ ਸਾਨੂੰ ਮਿਲੇ। ਅਸੀਂ ਸਾਰਿਆਂ ਨੇ ਫਿਰ ਸਲਾਹ ਕੀਤੀ ਕਿ ਇਹ ਲੰਗਰ ਜਦੋਂ ਤੱਕ ਅੰਦੋਲਨ ਚੱਲ ਰਿਹਾ, ਇਹ ਲੰਗਰ ਇੱਥੇ ਚੱਲਦਾ ਰਹੇਗਾ, ਕਿਉਂਕਿ ਇਹ ਦਿੱਲੀ ਅਤੇ ਪੰਜਾਬ ਦੇ ਸੈਂਟਰ ਪੈਂਦਾ, ਵਿਚਾਲੇ ਪੈਂਦਾ। ਅਤੇ ਉਸ 5 ਤਾਰੀਖ ਤੋਂ ਇਹ ਸਾਰੇ ਹਲਕੇ ਦੇ 10-15 ਪਿੰਡਾਂ ਦੇ ਬੰਦੇ ਇੱਥੇ ਆ ਕੇ ਸੇਵਾ ਕਰਦੇ ਨੇ ਜੀ, ਅਤੇ ਇਹ ਸੇਵਾ ਨਿਰੰਤਰ ਚੱਲ ਰਹੀ ਹੈ ਸਾਧ ਸੰਗਤ ਦੀ ਕਿਰਪਾ ਨਾਲ। ਅਤੇ ਜਿਹੜਾ ਇਸ ਤੁਸੀਂ ਪਿੱਛੇ ਵੇਖ ਰਹੇ ਹੋ, ਜਿਹੜੇ ਸਾਡੇ ਕਿਸਾਨ ਵੀਰ ਇਸ ਅੰਦੋਲਨ 'ਚ ਸ਼ਹੀਦ ਹੋਏ ਨੇ, ਅਤੇ ਅਸੀਂ ਤੁਹਾਡੇ ਰਾਹੀਂ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇੱਕ ਤੋਂ ਜਲਦੀ ਤੋਂ ਜਲਦੀ ਇਹ ਕਿਸਾਨਾਂ ਦੀ ਜਿਹੜੀ ਮੰਗ ਹੈ ਅਤੇ ਇਹਨਾਂ ਦੇ ਆਦੇਸ਼ ਕਿਸਾਨਾਂ ਨੂੰ ਜਿਹੜੇ ਮਨਜ਼ੂਰ ਨਹੀਂ, ਉਹਨਾਂ ਦੇ ਹੱਕ ਦੇ ਨਹੀਂ, ਅਤੇ ਇਹ ਵਾਪਸ ਲੈਣੇ ਚਾਹੀਦੇ ਨੇ ਸਰਕਾਰ ਨੇ। ਅਤੇ ਦੂਜੀ ਗੱਲ, ਜਿਹੜੇ ਸਾਡੇ ਕਿਸਾਨ ਬਜ਼ੁਰਗ ਨੌਜਵਾਨ ਇਸ ਅੰਦੋਲਨ 'ਚ ਸ਼ਹੀਦ ਹੋਏ ਨੇ, ਇਹਨਾਂ ਨੂੰ ਸ਼ਹੀਦ ਦਾ ਦਰਜਾ ਮਿਲੇ, ਕਿਉਂਕਿ ਕਿਸਾਨਾਂ ਨੇ ਤਾਂ ਸ਼ਹੀਦੀ ਦਾ ਦਰਜਾ ਦੇ ਦਿੱਤਾ ਅਤੇ ਸਰਕਾਰ ਵੀ ਇਹਨਾਂ ਨੂੰ ਸ਼ਹੀਦੀ ਦਾ ਦਰਜਾ ਦੇ ਅਤੇ ਇਹਨਾਂ ਦੇ ਪਰਿਵਾਰਾਂ ਲਈ ਘੱਟ ਤੋਂ ਘੱਟ 10-10 ਲੱਖ ਰੁਪਈਆ ਪਰਿਵਾਰ ਦੀ ਤੇ ਗੌਰਮੈਂਟ ਨੂੰ ਮਦਦ ਕਰਨੀ ਚਾਹੀਦੀ ਹੈ।
ਜਿਹੜੇ ਅੱਜ ਤੁਸੀਂ ਲੰਗਰ ਵਗੈਰਾ ਲਗਾ ਰਹੇ ਆ, ਆਪਣੇ ਪਿੰਡ ਵਾਲੇ ਲਗਾ ਰਹੇ ਹੋ ਕਿ ਤੁਹਾਡੇ ਸਾਰੇ ਭਾਈਚਾਰਾ ਲਗਾ ਰਿਹਾ?
ਇਹ ਸਾਰਾ ਸਾਡਾ ਸ਼ਾਹਬਾਦ ਮਾਰਕੰਡਾ ਹਲਕਾ ਪੈਂਦਾ ਹੈ ਜੀ, ਅਤੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ ਉਹ ਸਾਰੇ ਇੱਥੇ ਸਮਾਨ ਭੇਜ ਰਹੇ ਨੇ। ਪੰਜਾਬ ਤੋਂ ਜਿਹੜੀ ਸੰਗਤ ਆਉਂਦੀ ਹੈ ਉਹ ਵੀ ਇੱਥੇ ਮਦਦ ਕਰਕੇ ਜਾਂਦੀ ਹੈ ਜੀ। ਇਹ ਸਾਰਿਆਂ ਦਾ ਸਾਂਝਾ ਲੰਗਰ ਹੈ ਜੀ, ਕਿਸੇ ਇੱਕ ਦਾ ਲੰਗਰ ਨਹੀਂ, ਪੂਰੇ ਹਲਕੇ ਦਾ ਲੰਗਰ ਹੈ। ਪੂਰੇ ਪਿੰਡਾਂ ਦੀ ਪੰਚਾਇਤ ਇੱਥੇ ਪੰਚਾਇਤ ਵਾਈਜ਼ ਉਹ ਸਮਾਨ ਪਹੁੰਚਾ ਰਹੇ ਨੇ ਜੀ, ਅਤੇ ਇੱਥੇ ਕੋਈ ਘਾਟ ਨਹੀਂ ਆਈ ਜੀ ਅੱਜ ਤੱਕ। ਵਾਹਿਗੁਰੂ ਦੀ ਅਪਾਰ ਕਿਰਪਾ ਹੈ, ਅਪਾਰ ਬਖਸ਼ਿਸ਼ ਹੈ। 24 ਘੰਟੇ ਲੰਗਰ ਚੱਲ ਰਿਹਾ ਜੀ। 100 ਦੇ ਕਰੀਬ ਪਿੰਡਾਂ ਤੋਂ ਬੰਦੇ 5-5, 10-10 ਆ ਕੇ ਇੱਥੇ ਸੇਵਾ ਕਰਕੇ ਜਾਂਦੇ ਨੇ ਜੀ।
Thank you sir. ਹਾਂਜੀ ਸਰ ਜੀ।
ਇੱਧਰ ਇਹਨਾਂ ਤੋਂ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੰਨੇ ਤੋਂ ਚੱਲ ਕੇ ਸ਼ਾਹਬਾਦ ਮਾਰਕੰਡਾ ਪਹੁੰਚੇ ਹਾਂ, ਕਿਉਂਕਿ ਅਸੀਂ ਕਿਸਾਨ ਅੰਦੋਲਨ ਦਾ ਇੱਕ ਹਿੱਸਾ ਬਣਨ ਜਾ ਰਹੇ ਹਾਂ। ਜਿੱਦਾਂ ਸਾਡੀ ਸੈਂਟਰ ਸਰਕਾਰ ਨੇ ਸਾਡੇ ਕਿਸਾਨ ਭਾਈਆਂ 'ਤੇ ਬਹੁਤ ਵੱਡਾ ਜ਼ੁਲਮ ਕੀਤਾ ਹੈ, ਇਹ ਕਾਲੇ ਬਿੱਲ ਲਿਆ ਕੇ, ਅਸੀਂ ਉਹਦਾ ਵਿਰੋਧ ਕਰਨ ਲਈ ਦਿੱਲੀ ਪਹੁੰਚ ਰਹੇ ਹਾਂ, ਆਪਣੇ ਵੀਰਾਂ ਨੂੰ ਹੌਸਲਾ ਦੇਣ ਜਾ ਰਹੇ ਹਾਂ ਅਤੇ ਰਸਤੇ ਵਿੱਚ ਅਸੀਂ ਸ਼ਾਹਬਾਦ ਮਾਰਕੰਡਾ ਰੁਕੇ ਹਾਂ ਅਤੇ ਇੱਥੇ ਅਸੀਂ ਉਹਨਾਂ ਵੀਰਾਂ ਦਾ, ਉਸ ਇਲਾਕੇ ਦੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਆਈ ਹੋਈ ਸੰਗਤ ਨੂੰ ਬੜੇ ਪਿਆਰ ਸਤਿਕਾਰ ਨਾਲ ਲੰਗਰ ਛਕਾਉਂਦੇ ਨੇ ਅਤੇ ਇਹ ਸਾਰਾ ਪ੍ਰਬੰਧ ਬਹੁਤ ਸੁਚੱਜੇ ਤਰੀਕੇ ਨਾਲ ਚਲਾ ਰਹੇ ਨੇ। ਅਸੀਂ ਸਭ ਤੋਂ ਪਹਿਲਾਂ ਇਸ ਕਿਸਾਨ ਅੰਦੋਲਨ ਦੇ ਸ਼ਹੀਦਾਂ ਨੂੰ ਪ੍ਰਣਾਮ ਵੀ ਕੀਤਾ, 2 ਮਿੰਟ ਦਾ ਮੌਨ ਧਾਰਨ ਕੀਤਾ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਅੰਦੋਲਨ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ। ਸਰਕਾਰ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨੇ ਅਤੇ ਜੋ ਇਸ ਅੰਦੋਲਨ 'ਚ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮਾਲੀ ਮਦਦ ਘੱਟੋ ਘੱਟ 10-10 ਲੱਖ ਰੁਪਏ ਉਹਨਾਂ ਦੇ ਪਰਿਵਾਰਾਂ ਨੂੰ ਅਤੇ ਘਰ ਦੇ ਹਰ ਇੱਕ ਮੈਂਬਰ ਨੂੰ, ਇੱਕ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਮੈਂ ਇਹਨਾਂ ਸ਼ਬਦਾਂ ਨਾਲ ਫਿਰ ਆਪਣੀ ਕੇਂਦਰ ਸਰਕਾਰ ਤੋਂ, ਨਰਿੰਦਰ ਮੋਦੀ ਜੀ ਤੋਂ ਇਹ ਬੇਨਤੀ ਕਰਦਾ ਕਿ ਇਹ ਜਿਹੜੇ ਕਾਲੇ ਕਾਨੂੰਨ ਨੇ, ਇਹਨਾਂ ਨੂੰ ਵਾਪਸ ਲਿਆ ਜਾਵੇ ਅਤੇ ਕਿਸਾਨਾਂ ਨੂੰ ਖੁਸ਼ੀ-ਖੁਸ਼ੀ ਉਹਨਾਂ ਦੇ ਘਰ ਵਾਪਸ ਭੇਜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਖੰਨੇ ਤੋਂ ਚੱਲ ਕੇ ਦਿੱਲੀ ਜਾ ਰਹੇ ਹਾਂ ਆਪਣੇ ਕਿਸਾਨ ਵੀਰਾਂ ਦੇ ਹੱਕ ਦੇ ਲਈ। ਉਹਨਾਂ ਦੇ ਖਿਲਾਫ ਜੋ ਸੈਂਟਰ ਨੇ ਕਾਲੇ ਬਿੱਲ ਲੈ ਕੇ ਆਂਦੇ, ਅਸੀਂ ਸਰਕਾਰ ਅੱਗੇ ਇਹੀ ਮੰਗ ਕਰਾਂਗੇ ਕਿ ਉਹ ਤਿੰਨੇ ਕਾਲੇ ਬਿੱਲ ਆਪਣੇ ਵਾਪਸ ਲਵੇ। ਅਤੇ ਅੱਜ ਅਸੀਂ ਸ਼ਾਹਬਾਦ ਮਾਰਕੰਡਾ ਦੇ ਵਿੱਚ ਪਹੁੰਚੇ ਹਾਂ। ਇੱਥੇ ਅਸੀਂ ਦੇਖ ਰਹੇ ਹਾਂ ਕਿ ਪਿੰਡ ਪਿੰਡ ਇਕੱਠੇ ਹੋ ਕੇ ਉਰੇ ਆਪਣੇ ਜਿਹੜੇ ਕਿਸਾਨ ਵੀਰਾਂ ਦੇ ਹੱਕ ਦੇ ਲਈ, ਉਹਨਾਂ ਦੇ ਲਈ ਲੰਗਰ ਦੀ ਸੇਵਾ ਕਰ ਰਹੇ ਨੇ ਅਤੇ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਉਹ ਆਓ ਭਗਤ ਕਰ ਰਹੇ ਨੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਇੱਥੇ ਦੇਖ ਰਹੇ ਕਿ ਸਾਡੇ ਕੁਝ ਸਾਥੀ ਸ਼ਹੀਦ ਹੋਏ ਨੇ, ਉਹਨਾਂ ਦੇ ਲਈ ਵੀ ਮੰਗ ਹੈ ਕਿ ਸੈਂਟਰ ਸਰਕਾਰ ਤੋਂ ਕਿ ਹਰ ਇੱਕ ਬੰਦੇ ਨੂੰ ਦੇ ਪਰਿਵਾਰ ਨੂੰ 10 ਲੱਖ ਰੁਪਇਆ ਅਤੇ ਪਰਿਵਾਰ 'ਚੋਂ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ। ਇਹਨਾਂ ਦੀ ਜੋ ਮੰਗ ਹੈ ਉਹ ਬਹੁਤ ਹੀ ਜਾਇਜ਼ ਹੈ। ਅਸੀਂ ਸਰਕਾਰ ਅੱਗੇ ਇਹੀ ਮੰਗ ਕਰਨ ਜਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਾਹਬਾਦ ਦੇ ਨਿਵਾਸੀ ਹਾਂ। ਅਸੀਂ ਆਉਣ ਜਾਣ ਵਾਲੇ ਲੋਕ ਜਿੰਨੇ ਵੀ ਦਿੱਲੀ ਆ ਰਹੇ ਨੇ ਅਤੇ ਉੱਥੋਂ ਆ ਕੇ ਵਾਪਸ ਵੀ ਇੱਧਰ ਨੂੰ ਜਾ ਰਹੇ ਨੇ ਆਪਣੇ ਪਰਿਵਾਰਾਂ ਵਿੱਚ, ਉਹਨਾਂ ਵਾਸਤੇ ਅਸੀਂ ਇਹ ਪਿੰਡਾਂ ਦੇ 20-25 ਪਿੰਡਾਂ ਤੋਂ ਇਕੱਠੇ ਹੋ ਕੇ ਸਾਰਾ ਲੰਗਰ ਚੱਲ ਰਿਹਾ ਹੈ ਜੀ। ਅਸੀਂ ਕਿਸੇ ਕਿਸੇ ਦੀ ਘਾਟ ਨਹੀਂ ਆਉਣ ਦੇ ਰਹੇ ਇਹਨਾਂ ਨੂੰ ਕਿ ਹਰ ਕਿਸਮ ਦਾ ਅਸੀਂ ਇਹਨਾਂ ਵਾਸਤੇ ਲੰਗਰ ਤਿਆਰ, ਚਾਹ ਪਾਣੀ ਲੰਗਰ ਹਰ ਵਕਤ 24 ਘੰਟੇ ਇੱਥੇ ਲੰਗਰ ਚੱਲ ਰਿਹਾ ਸਾਡਾ। ਅਸੀਂ ਹਰ ਵਕਤ ਇਹਨਾਂ ਵਾਸਤੇ 24 ਘੰਟੇ ਇਹਨਾਂ ਵਾਸਤੇ ਡਿਊਟੀ ਕਰ ਰਹੇ ਹਾਂ, ਇਹਨਾਂ ਆਉਣ ਜਾਣ ਵਾਲਿਆਂ ਵਾਸਤੇ।
ਹਾਂਜੀ ਅੰਕਲ ਜੀ, ਤੁਹਾਡੀ ਉਮਰ ਕਿੰਨੀ ਆ ਜੀ?
ਮੇਰੀ ਇਸ ਵੇਲੇ ਉਮਰ 38 78 ਸਾਲ ਚੱਲ ਰਹੀ ਹੈ ਜੀ।
70 ਸਾਲ।
ਹਾਂਜੀ।
ਮੋਦੀ ਸਾਹਿਬ ਨੂੰ ਨਾ ਤਾਂ ਜੀ ਭਾਟੀਆ ਸਾਹਿਬ ਬੱਚੇ ਦੀਂਹਦੇ ਨੇ, ਨਾ ਬਜ਼ੁਰਗ ਦੀਂਹਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਇਹ ਅੰਦੋਲਨ ਬਣ ਚੁੱਕਿਆ, ਇੱਕ ਜਨ ਜਨ ਦਾ ਅੰਦੋਲਨ ਹੈ। ਇਹ 'ਚ ਕੋਈ ਬੱਚਾ ਹੈ, ਚਾਹੇ ਕੋਈ ਵੀ ਹੈ, ਕਿਸੇ ਧਰਮ ਨਾਲ ਵੀ ਸੰਬੰਧ ਹੈ, ਕਿਉਂਕਿ ਇਹ ਇੱਕ ਅੰਦੋਲਨ ਲੋਕਾਂ ਦਾ ਅੰਦੋਲਨ ਹੈ, ਜੋ ਪਹਿਲਾਂ ਅੰਦੋਲਨ ਚੱਲਿਆ ਔਰ ਸਾਰੇ ਇਸ ਨੂੰ ਸਮਰਥਨ ਦੇ ਰਹੇ। ਮੈਂ ਧੰਨਵਾਦ ਕਰਦਾ ਜੀ, ਸ਼ਾਹਬਾਦ ਪਹੁੰਚੇ ਆ ਖੰਨੇ ਤੋਂ। ਧੰਨਵਾਦ ਮਾਨ ਸਿੰਘ ਜੀ ਦਾ, ਸਰਦਾਰ ਸਾਹਿਬ ਦਾ, ਜਿਨ੍ਹਾਂ ਨੇ ਇੱਥੇ, ਕਿਉਂਕਿ ਸੈਂਟਰ ਪੈਂਦਾ, ਲੰਗਰ ਵੀ ਜ਼ਰੂਰੀ ਸੀ, ਕਿਉਂਕਿ ਹਰਿਆਣਾ ਜੋ ਕਿ ਪੰਜਾਬ ਦਾ ਇੱਕ ਛੋਟਾ ਭਰਾ ਵੀ ਹੈ ਔਰ ਇਹਨਾਂ ਦੀ ਇੱਕ ਅੰਦੋਲਨ ਦੀ ਵੀ ਨਵੀਂ ਗੱਲ ਵੀ ਜੁੜ ਕੇ ਆਈ ਹੈ, ਜਿਵੇਂ ਕਿ ਸਾਡੇ ਮੁੱਦੇ ਸੀ ਕੋਈ ਪੰਜਾਬ ਦੇ ਜਿਹੜੇ SYL ਨਹਿਰ ਦੇ, ਤੇ ਹਰਿਆਣਾ ਵਾਸੀਆਂ ਨੇ ਮੰਗ ਕਰਤੀ ਹੈ ਵੀ ਜਿਹੜਾ ਜਿਵੇਂ ਪਹਿਲਾਂ ਮਹਾ ਪੰਜਾਬ ਹੁੰਦਾ ਸੀ, ਇਹ ਪੰਜਾਬ ਨੂੰ ਮਹਾ ਪੰਜਾਬ ਬਣਾ ਦਿੱਤਾ ਜਾਵੇ, ਕਿਉਂਕਿ ਹਰਿਆਣਾ ਤੇ ਜਿਹੜਾ ਪੰਜਾਬ ਹੈ ਭਰਾ ਭਰਾ ਹਨ, ਜੋ ਇਹਨੇ ਛੋਟੇ ਭਰਾ ਵਾਲਾ ਫਰਜ਼ ਅਦਾ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੇ ਪੰਜਾਬੀ ਭਾਈਚਾਰੇ, ਸਮੁੱਚੇ ਹਰਿਆਣੇ ਭਾਈਚਾਰੇ ਦੇ, ਕਿਉਂਕਿ ਇਹਨਾਂ ਨੇ ਜੋ ਸਾਥ ਦਿੱਤਾ ਹੈ, ਇਹਦੇ ਨਾਲ ਇੱਕ ਬਹੁਤ ਵੱਡੀ ਏਕੇ ਦੀ ਮਿਸਾਲ ਪੇਸ਼ ਹੋਈ ਹੈ। ਸੋ ਅਸੀਂ ਇਹ ਚਾਹੁੰਦੇ, ਜੋ ਅਸੀਂ ਚਾਹੁੰਦੇ ਹਾਂ, ਰਾਸ਼ਟਰੀ ਏਕਤਾ ਦੀ ਜ਼ਰੂਰੀ ਗੱਲ ਸੀ ਜੋ ਹੁਣ ਸਾਬਤ ਹੋਈ ਹੈ। ਇਸ ਅੰਦੋਲਨ ਦੇ ਨਾਲ ਸਭ ਤੋਂ ਵੱਡਾ ਜੋ ਮੁੱਖ ਰੂਪ 'ਚ ਸਾਹਮਣੇ ਆਇਆ, ਇਹ ਆਪਸੀ ਭਾਈਚਾਰਾ ਸਾਹਮਣੇ ਆਇਆ।
ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।
ਪੰਜਾਬ ਹਰਿਆਣਾ ਭਾਈਚਾਰਾ ਜਿੰਦਾਬਾਦ। ਪੰਜਾਬ ਹਰਿਆਣਾ ਭਾਈਚਾਰਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਕਰੋ। ਕਾਲੇ ਕਾਨੂੰਨ ਵਾਪਸ ਕਰੋ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। news26 ਦੇਖ ਰਹੇ, news26 ਤੋਂ ਬੂਟਾ ਲੱਧੜ, news26 ਦਿੱਲੀ।